ਇਸ ਟਾਈਮ ਬਠਿੰਡਾ ਦੇ ਬੱਸ ਸਟੈਂਡ ਤੇ ਮੌਜੂਦ ਹੈ, ਜਿੱਥੇ PRTC ਠੇਕਾ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਆਗੂ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕੀ ਕਾਰਨ ਹੈ ਇਸ ਧਰਨੇ ਪ੍ਰਦਰਸ਼ਨ ਦਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ PRTC ਅਤੇ PUNBUS ਠੇਕਾ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਖਿਲਾਫ, ਕੀ ਕਾਰਨ ਹੈ ਇਹਦਾ?
ਕਾਰਨ ਇਹ ਜੀ, ਅਸੀਂ ਕਾਫੀ ਲੰਬੇ ਟਾਈਮ ਤੋਂ 15-15 ਸਾਲ ਹੋ ਗਏ ਕੱਚੇ ਨੂੰ ਕੰਮ ਕਰਦੇ ਨੂੰ। ਸਰਕਾਰ ਸਾਡੀਆਂ ਮੰਗਾਂ ਮੰਨ ਲਈ। 15 ਸਾਲ ਤੋਂ ਅਸੀਂ ਕੱਚੇ ਕੰਮ ਕਰ ਰਹੇ ਹਾਂ। ਸਾਡੀ ਜਿਹੜੀ ਮੁੱਖ ਮੰਗ ਹੈ, ਕੱਚੇ ਮੁਲਾਜ਼ਮ ਪੱਕੇ ਕਰੋ, ਆਊਟਸੋਰਸਿੰਗ ਭਰਤੀ ਬੰਦ ਕਰੋ, ਕੰਟਰੈਕਟਰ ਸਾਥੀ ਨੂੰ ਰੈਗੂਲਰ ਕਰੋ ਤੇ ਆਊਟਸੋਰਸਿੰਗ ਨੂੰ ਕੰਟਰੈਕਟ ਤੇ ਕਰੋ ਤੇ ਪੰਜਾਬ ਦੇ ਵਿੱਚ 10,000 ਬੱਸਾਂ ਦਾ ਫਲੀਟ ਪਾਇਆ ਜਾਵੇ। ਪਰ ਸਰਕਾਰ ਕਿਤੇ ਨਾ ਕਿਤੇ ਕਾਨਾ ਕਾਨੀ ਕਰਦੀ, ਆਪਣੀਆਂ ਮੰਗਾਂ ਤੋਂ ਭੱਜ ਰਹੀ ਹੈ। ਸਾਨੂੰ 15 ਸਾਲ ਹੋ ਗਏ ਘੱਟ ਤਨਖਾਹ ਤੇ ਕੰਮ ਕਰ ਰਹੇ ਹਾਂ। ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਵੀ ਪਤਾ ਹੈ ਵੀ 10-15 ਹਜ਼ਾਰ ਤੇ ਗੁਜ਼ਾਰਾ ਕਰਨਾ, ਪਰਿਵਾਰ ਪਾਲਣਾ ਬਹੁਤ ਅੱਜ ਦੇ ਟਾਈਮ 'ਚ ਔਖਾ ਹੈ। ਪਰ ਸਰਕਾਰ ਦੇ ਕੰਨ ਤੇ ਬਿਲਕੁਲ ਜੂੰ ਨਹੀਂ ਸਰਕਦੀ। ਸਰਕਾਰ ਬੱਸਾਂ ਪਾਉਣ ਦੀ ਬਜਾਏ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾ ਰਹੀ ਹੈ, ਜਿਸ ਨਾਲ ਜਿਹੜਾ ਟਰਾਂਸਪੋਰਟ ਹੈ ਪ੍ਰਾਈਵੇਟ ਘਰਾਣਿਆਂ ਦੇ ਹੱਥਾਂ ਜਾ ਰਿਹਾ ਹੈ। ਜੇਕਰ 10,000 ਸਰਕਾਰ ਬੱਸਾਂ ਪਾਊਗੀ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ ਤੇ ਲੋਕਾਂ ਨੂੰ ਸਹੂਲਤ ਸੇਵਾਵਾਂ ਵੱਧ ਮਿਲਣਗੀਆਂ। ਪਰ ਸਰਕਾਰ 3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਹਜੇ ਤੱਕ ਇੱਕ ਵੀ ਬੱਸ ਮਹਿਕਮੇ ਦੀ ਸਰਕਾਰ ਨੇ ਨਹੀਂ ਪਾਈ। ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਬਾਰ-ਬਾਰ ਮੀਟਿੰਗਾਂ ਕਰਕੇ ਝੂਠੇ ਲਾਰੇ ਲਾਏ ਜਾਂਦੇ ਆ। ਵਰਕਰਾਂ ਦੀ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਕਾਫੀ ਟਾਈਮ ਤੋਂ ਕੱਚੇ ਮੁਲਾਜ਼ਮ ਅਸੀਂ ਕੰਮ ਕਰ ਰਹੇ ਹਾਂ। ਹਾਲਾਤ ਇਹੋ ਜਿਹੇ ਹਾਲਾਤ ਹੋਏ ਪਏ ਕਿ PRTC ਦੇ ਵਿੱਚ 10 ਤੋਂ ਵੀ ਘੱਟ ਪਰਸੈਂਟ ਰੈਗੂਲਰ ਸਟਾਫ ਰਹਿ ਚੁੱਕਿਆ ਹੈ। ਤੇ ਇਹ ਸਰਕਾਰ ਦੀ ਪਾਲਿਸੀ ਹੁੰਦੀ ਹੈ, ਜਦੋਂ ਘੱਟ ਸਟਾਫ ਰੈਗੂਲਰ ਹੋਵੇ ਤਾਂ ਉਹ ਬੱਸਾਂ ਬੰਦ ਕਰਕੇ ਉਹਨੂੰ ਇੱਕ ਘਾਟੇ ਦਾ ਏਰੀਆ ਦਿਖਾਇਆ ਜਾਂਦਾ ਹੈ। ਜਿਹੜੀ PRTC ਤੇ ਪੰਜਾਬ ਰੋਡਵੇਜ ਹੈ, ਇਹ ਬਹੁਤ ਹੀ ਕਮਾਈ ਦਾ ਸਾਧਨ ਹੈ ਤੇ ਹੋਰਨਾਂ ਵਿਭਾਗਾਂ ਵਿੱਚ ਤਨਖਾਹਾਂ ਦੇਣ ਦਾ ਵੀ ਕੰਮ ਕਰਦੀ ਹੈ। ਸਾਨੂੰ ਮਜਬੂਰ ਹੋ ਕੇ ਇਹ ਸਟ੍ਰਾਈਕ ਕਰਨੀ ਪੈਂਦੀ ਹੈ। ਸਾਡਾ ਕੋਈ ਸ਼ੌਂਕ ਨਹੀਂ, ਇਹ ਸਾਡੀ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਅਸੀਂ ਬਹੁਤ ਜ਼ਿਆਦਾ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਹਾਂ ਤੇ ਪੰਜਾਬ ਦੀ ਸਰਕਾਰ ਦੀ ਜਿਹੜੀ ਕੰਨ ਤੇ ਬਿਲਕੁਲ ਜੂੰ ਨਹੀਂ ਸਰਕਦੀ। ਕਾਫੀ ਲੰਮੇ 15 ਤੋਂ 20 ਸਾਲ ਹੋ ਗਏ ਇਹਨਾਂ ਨੇ ਜਿਹੜੇ ਮੁਲਾਜ਼ਮ ਰੈਗੂਲਰ ਕੀਤੇ ਸੀ, ਉਸ ਤੋਂ ਬਾਅਦ ਹਰ ਸਾਲ ਦੀ ਤਰ੍ਹਾਂ ਆਊਟਸੋਰਸਿੰਗ ਤੇ ਭਰਤੀ ਕੀਤੀ ਜਾਂਦੀ ਹੈ।
ਬਾਈ ਜੀ, ਜੇ ਗੱਲ ਕਰੀਏ, ਪੰਜਾਬ ਸਰਕਾਰ ਲਗਾਤਾਰ ਇਹ ਕਹਿ ਰਹੀ ਹੈ ਵੀ ਲੋਕਾਂ ਦੇ ਹਿੱਤ ਲਈ ਸਾਡੀ ਸਰਕਾਰ ਕੰਮ ਕਰ ਰਹੀ ਹੈ, ਮੁਲਾਜ਼ਮਾਂ ਦੇ ਹਿੱਤ ਲਈ ਸਾਡੀ ਸਰਕਾਰ ਕੰਮ ਕਰ ਰਹੀ ਹੈ, ਕਿਵੇਂ ਦੇਖਦੇ ਹੋ?
ਬਾਈ ਜੀ, ਇਹ ਸਾਰੇ ਭਲੀ ਭਾਂਤ ਜਾਣੂ ਹੈ, ਪੰਜਾਬ ਪੂਰਾ ਭਲੀ ਭਾਂਤ ਜਾਣੂ ਵੀ ਸਰਕਾਰ ਕਿੰਨਾ ਕੁ ਮੁਲਾਜ਼ਮ ਹਿੱਤ ਕੰਮ ਕਰ ਰਹੀ ਹੈ। 3.5 ਸਾਲਾਂ ਦੇ ਵਿੱਚ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਇਹਨਾਂ ਨੇ ਕੋਈ ਮੁਲਾਜ਼ਮ ਰੈਗੂਲਰ ਨਹੀਂ ਕੀਤਾ। ਝੂਠੇ ਪੰਪਲੇਟ ਲਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਵੀ ਅਸੀਂ ਫਲਾਣੇ ਮਹਿਕਮੇ 'ਚ ਫਲਾਣੇ ਬੰਦੇ ਰੈਗੂਲਰ ਕੀਤੇ ਆ, ਜਿਹਦੀ ਐਗਜ਼ਾਮਪਲ ਅਸੀਂ ਖੁਦ ਆ। 3.5 ਸਾਲ ਦੀ ਸਰਕਾਰ ਆਈ ਨੂੰ ਹੋ ਗਏ, ਪਰ ਸਾਡੇ ਰੋਡਵੇਜ਼ ਤੇ PRTC ਦੇ ਵਿੱਚ ਇੱਕ ਵੀ ਮੁਲਾਜ਼ਮ ਰੈਗੂਲਰ ਨਹੀਂ ਕੀਤਾ ਗਿਆ ਤੇ ਨਾ ਹੀ ਕੋਈ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕੀਤਾ ਗਿਆ। ਉਲਟਾ ਹਰ ਸਾਲ ਆਊਟਸੋਰਸਿੰਗ ਤੇ ਭਰਤੀ ਕੀਤੀ ਜਾਂਦੀ ਹੈ।
ਪੰਜਾਬ ਸਰਕਾਰ ਇਹ ਵੀ ਕਹਿ ਰਹੀ ਹੈ 50,000 ਤੋਂ ਵੱਧ ਸਾਡੀ ਸਰਕਾਰ ਨੌਕਰੀਆਂ ਦੇ ਚੁੱਕੀ ਹੈ ਨੌਜਵਾਨਾਂ ਨੂੰ।
ਬਾਈ ਜੀ, ਇਹ ਤਾਂ ਇੱਕ ਫੋਕੀ ਮੰਨ ਲਓ ਸ਼ੋਹਰਤ ਲੈਣ ਦੇ ਲਈ ਸਰਕਾਰ ਦੇ ਝੂਠੇ ਵਾਅਦੇ ਆ। ਅਸੀਂ ਦੇਖਦੇ ਆ, ਸਾਡਾ ਮਹਿਕਮੇ 'ਚ ਸਾਨੂੰ ਕੰਮ ਕਰਦੇ ਨੂੰ ਹੋ ਗਏ ਵੀ ਸਾਡੇ ਮਹਿਕਮੇ 'ਚ ਹੀ ਬੰਦਾ ਇੱਕ ਰੈਗੂਲਰ ਨਹੀਂ ਰੱਖਿਆ ਗਿਆ, ਤਾਂ ਹੋਰ ਡਿਪਾਰਟਮੈਂਟ 'ਚ ਆਪਾਂ ਕੀ ਆਸ ਕਰ ਸਕਦੇ ਆ? ਅਸੀਂ ਪਿੰਡਾਂ ਤੋਂ ਬਿਲੋਂਗ ਕਰਦੇ ਆ। ਮੈਂ ਖੁਦ ਨਹੀਂ ਦੇਖਿਆ ਵੀ ਸਾਡੇ ਪਿੰਡ ਕੋਈ ਬੰਦਾ ਰੈਗੂਲਰ ਭਰਤੀ ਹੋਇਆ ਹੋਵੇ ਕਿਸੇ ਵੀ ਡਿਪਾਰਟਮੈਂਟ, ਚਾਹੇ ਉਹ ਟੀਚਰ ਹੋਵੇ, ਚਾਹੇ ਉਹ ਹੈਲਥ ਡਿਪਾਰਟਮੈਂਟ ਹੋਵੇ, ਚਾਹੇ ਉਹ ਰੋਡਵੇਜ਼ ਤੇ ਪਨਬੱਸ ਹੋਵੇ। ਇਹ ਇੱਕ ਝੂਠੇ ਵਾਅਦੇ ਆ ਜਿਹੜੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰ ਰਹੇ ਆ। ਸੱਤਾ ਤੋਂ ਆਉਣ ਤੋਂ ਪਹਿਲਾਂ ਇਹ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਸੀ। ਅਸੀਂ ਖੁਦ ਇਹ ਸਰਕਾਰ ਲੈ ਕੇ ਆਏ ਸੀ, ਬਹੁਤ ਵਧੀਆ ਸਰਕਾਰ ਹੈ, ਮੁਲਾਜ਼ਮਾਂ ਹਿੱਤ ਹੈ, ਪਰ ਸਭ ਕੁਝ ਇਹਦੇ ਉਲਟ ਹੋਇਆ। ਇੱਕ ਵੀ ਮੁਲਾਜ਼ਮ ਇਹ ਸਰਕਾਰ ਤੋਂ ਫਿਲਹਾਲ ਖੁਸ਼ ਨਹੀਂ ਹੈ।
ਬਾਈ ਜੀ, ਜੇ ਗੱਲ ਕਰੀਏ, ਤੁਸੀਂ ਕਹਿ ਰਹੇ ਹੈਗੇ ਹੋ ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨਹੀਂ ਹੈ, ਪਰ ਇਹ ਜਿੱਤ ਕਿਵੇਂ ਰਹੇ ਆ ਫਿਰ?
ਦੇਖੋ ਜੀ, ਜਿਹੜੀ ਸਰਕਾਰ ਦੀ ਸੱਤਾ ਹੁੰਦੀ ਹੈ, ਸੱਤਾ ਦੀ ਪਾਵਰ ਹੁੰਦੀ ਆ, ਕਿਉਂਕਿ ਜਿਵੇਂ ਪਿੱਛੇ ਜੇ ਮੰਨ ਲਓ ਗਿੱਦੜਬਾਹਾ ਅਸੈਂਬਲੀ ਚੋਣ ਹੋਈ ਸੀ, ਹੁਣ ਲੁਧਿਆਣਾ ਦੀ ਹੋਈ ਆ, ਤਾਂ ਕਿਤੇ ਨਾ ਕਿਤੇ ਸਰਕਾਰ ਦਾ ਪ੍ਰੈਸ਼ਰ ਹੁੰਦਾ। ਉਹ ਮੰਨ ਲਓ ਵੀ ਵਿਧਾਨ ਸਭਾ ਤੇ ਕਿਉਂ ਸਰਕਾਰ ਉੱਥੇ ਝੂਠੇ ਨਾਅਰੇ ਦਿੰਦੀ ਹੈ ਵੀ ਸਾਨੂੰ 1.5 ਸਾਲ ਪਿਆ, ਸਾਨੂੰ ਜਿਤਾਓ, ਅਸੀਂ ਤੁਹਾਨੂੰ ਆਹ ਕਰਾਂਗੇ, ਸਵਾਹ ਕਰਾਂਗੇ, ਪਰ ਸਭ ਕੁਝ ਉਲਟ ਹੁੰਦਾ ਹੈ। ਜਿੱਤਣ ਤੋਂ ਬਾਅਦ ਸਰਕਾਰ ਦਾ ਐਮਐਲਏ ਜਾਂ ਸਰਕਾਰ ਦਾ ਕੋਈ ਮੰਤਰੀ ਉੱਥੇ ਨਜ਼ਰ ਨਹੀਂ ਆਉਂਦਾ। ਤੇ ਜਿਹੜੇ ਲੋਕ ਹੈ, ਇਹ ਆਪਣੇ ਭੋਲੇ ਭਾਲੇ ਪੰਜਾਬ ਦੇ ਲੋਕ ਹੈ, ਇਹ ਬਹੁਤ ਜਲਦੀ ਗੱਲਾਂ ਵਿੱਚ ਤਰਸ ਦੇ ਆਧਾਰ ਤੇ ਆ ਜਾਂਦੇ ਆ। ਉਹਦੀ ਉਦਾਹਰਨ ਗਿੱਦੜਬਾਹਾ ਤੇ ਲੁਧਿਆਣਾ ਹਲਕਾ ਸੀ।
ਬਾਈ ਜੀ, ਜੇ ਗੱਲ ਕਰੀਏ, ਤੁਸੀਂ ਕਿੰਨੇ ਟਾਈਮ ਦੇ PRTC ਚ ਜੌਬ ਕਰ ਰਹੇ ਹੋ?
ਬਾਈ ਜੀ, ਮੈਨੂੰ 7 ਤੋਂ 8 ਸਾਲ ਹੋ ਗਏ ਭਰਤੀ ਹੋਏ ਨੂੰ ਤੇ ਆਊਟਸੋਰਸਿੰਗ ਤੇ ਭਰਤੀ ਹੋਇਆ। ਅੱਜ ਤੋਂ ਪਹਿਲਾਂ ਸਾਡੇ ਵੀਰਾਂ ਨੂੰ 10 12 ਸਾਲ ਹੋ ਗਏ। ਸਾਡੇ ਹੋਰ ਜਿਹੜੇ ਬਜ਼ੁਰਗ ਰਿਟਾਇਰ ਹੋ ਰਹੇ ਆ, ਉਹ 58 ਸਾਲ ਦੇ ਰਿਟਾਇਰ ਹੋ ਰਹੇ ਆ, ਕੱਚੇ ਰਿਟਾਇਰ ਹੋਏ ਆ, ਉਹਨਾਂ ਨੂੰ ਲਗਭਗ 20 20 21 21 ਸਾਲ ਹੋ ਗਏ ਜੀ ਇਸ ਮੰਨ ਲਓ ਵੀ ਵਿਭਾਗ ਵਿੱਚ ਕੱਚੇ ਕੰਮ ਕਰਦੇ।
ਇਸ ਟਾਈਮ ਤੁਹਾਨੂੰ ਤਨਖਾਹਾਂ ਕਿੰਨੀਆਂ ਮਿਲਦੀਆਂ?
ਤਨਖਾਹ ਸਾਨੂੰ ਜਿਹੜੇ ਬਿਲਕੁਲ ਨਹੀਂ 10 ਤੋਂ 12,000 ਦੇ ਵਿੱਚ ਤਨਖਾਹ ਦਿੱਤੀ ਜਾਂਦੀ ਹੈ। ਅਸੀਂ ਬਾਈ ਜੀ ਤੜਕੇ ਸਵੇਰ 4 ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਕੰਮ ਕਰਦੇ ਆ। 14 14 ਘੰਟੇ ਕੰਮ ਕਰਨ ਦੇ ਬਾਵਜੂਦ ਸਾਡੀ ਤਨਖਾਹ 15 16,000 ਹੀ ਆਉਂਦੀ ਹੈ।
ਕਿੰਨੇ ਟਾਈਮ ਤੱਕ ਹੁਣ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲਣ ਵਾਲਾ ਤੁਹਾਡਾ?
ਜਿਹੜਾ ਪ੍ਰਦਰਸ਼ਨ ਹੈ ਜੀ ਆਪਣਾ, ਅੱਜ 9 ਤਰੀਕ ਦੀ ਦੇਸ਼ ਵਿਆਪੀ ਹੜਤਾਲ ਸੀ। 9, 10, 11, 3 ਦੀ ਆਪਣੀ ਜਿਹੜੀ 3 ਰੋਜ਼ਾ ਹੜਤਾਲ ਰੱਖੀ ਗਈ ਹੈ ਤੇ 10 ਤਰੀਕ ਨੂੰ ਅਸੀਂ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਤੇ ਚੰਡੀਗੜ੍ਹ ਬਹੁਤ ਉੱਚ ਪੱਧਰੀ ਧਰਨਾ ਲਾਵਾਂਗੇ ਤੇ ਸਾਰੀਆਂ ਭਰਾਤਰੀ ਜਥੇਬੰਦੀਆਂ ਨੇ ਸਾਡਾ ਸਹਿਯੋਗ ਕੀਤਾ ਹੈ, ਚਾਹੇ ਉਹ ਬੀਕੇਯੂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਹੋਵੇ, ਚਾਹੇ ਬੀਕੇਯੂ ਭਾਰਤੀ ਕਿਸਾਨ ਸਿੱਧੂਪੁਰ ਹੋਵੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਹੋਵੇ, ਉਹਨਾਂ ਸਾਡਾ ਬਹੁਤ ਸਹਿਯੋਗ ਕੀਤਾ। ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਹੋਵੇ, ਹੋਰ ਬਹੁਤ ਜਨਤਕ ਜਥੇਬੰਦੀਆਂ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈ। ਜੇਕਰ ਸਾਡੇ ਨਾਲ ਸਰਕਾਰ ਕੋਈ ਜ਼ਿਆਦਤੀ ਕਰੇਗੀ ਤਾਂ ਅਸੀਂ ਇਹਨਾਂ ਜਥੇਬੰਦੀਆਂ ਸਹਿਯੋਗ ਨਾਲ ਪੂਰੇ ਪੰਜਾਬ 'ਚ ਪ੍ਰਦਰਸ਼ਨ ਕਰਾਂਗੇ ਤੇ ਰੋਡ ਬਲੌਕ ਕਰਾਂਗੇ ਜੀ।
ਇਹ ਲਗਾਤਾਰ 3 ਦਿਨ ਚੱਲਣਾ ਹੈ ਧਰਨਾ ਪ੍ਰਦਰਸ਼ਨ?
ਹਾਂਜੀ, ਲਗਾਤਾਰ 3 ਦਿਨ ਚੱਲਣਾ। ਅਸੀਂ ਪੰਜਾਬ ਵਾਸੀਆਂ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਕਿਉਂਕਿ ਸਾਡਾ ਜੀ ਨਹੀਂ ਕਰਦਾ ਧਰਨੇ ਪ੍ਰਦਰਸ਼ਨ ਕਰਨ ਨੂੰ। ਸਰਕਾਰਾਂ ਸਾਨੂੰ ਮਜਬੂਰ ਕਰਦੀਆਂ। ਸਾਡਾ ਵੀ ਜੀ ਕਰਦਾ, ਸਾਡੀਆਂ ਮਾਵਾਂ, ਭੈਣਾਂ, ਧੀਆਂ, ਬੱਚੇ, ਸਟੂਡੈਂਟ ਤੰਗ ਹੁੰਦੇ ਆ, ਪਰ ਸਾਡੀ ਮਜਬੂਰੀ ਬਣ ਜਾਂਦੀ ਹੈ, ਕਿਉਂਕਿ ਬਾਈ ਜੀ 3.5 ਸਾਲ ਹੋ ਗਏ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਾਡਾ ਨਹੀਂ ਜੀ ਕਰਦਾ ਸਾਡੇ ਬਜ਼ੁਰਗਾਂ ਨੂੰ ਬੱਸ ਸਟੈਂਡਾਂ 'ਚ ਦੁਖੀ ਹੁੰਦੇ, ਪਰ ਸਾਡੀ ਮਜਬੂਰੀ ਹੈ। ਅਸੀਂ ਪੰਜਾਬ ਵਾਸੀਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦੇ ਆ, ਪਰ ਇਹਦਾ ਕਾਰਨ ਮੁੱਖ ਜਿਹੜੀ ਪੰਜਾਬ ਸਰਕਾਰ ਹੈ, ਉਹ ਧਰਨੇ ਲਗਾਉਣ ਦੇ ਵਿੱਚ ਪੂਰੀ ਡਟੀ ਹੋਈ ਹੈ। ਸੱਤਾ ਤੋਂ ਆਉਣ ਤੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਵੀ ਮੇਰਾ ਹਰਾ ਪੈਨ ਪੰਜਾਬ ਦੇ ਲਈ, ਲੋਕਾਂ ਲਈ ਚੱਲੂਗਾ, ਕੱਚੇ ਮੁਲਾਜ਼ਮਾਂ ਲਈ ਚੱਲੂਗਾ, ਅਸੀਂ ਇੱਕ ਵੀ ਧਰਨਾ ਮੁਜ਼ਾਹਰਾ ਨਹੀਂ ਲੱਗਣ ਦੇਵਾਂਗੇ। ਪਰ ਸਭ ਕੁਝ ਉਲਟ ਹੋ ਰਿਹਾ। ਪਿਛਲੀਆਂ ਸਰਕਾਰਾਂ ਤੋਂ ਵੀ 20% ਵੱਧ ਪੰਜਾਬ ਦੇ ਵਿੱਚ ਧਰਨੇ ਲੱਗ ਰਹੇ ਹੈ, ਬੇਮੌਤਾਂ ਮੌਤ ਲੋਕ ਮਰ ਰਹੇ ਹੈ। ਪੰਜਾਬ ਦੇ ਵਿੱਚ ਰਹਿਣਾ ਲੋਕਾਂ ਨੂੰ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਆਪਾਂ ਤੀਜੇ ਦਿਨ ਵੇਖਦੇ ਨਿਊਜ਼, ਕਿਸੇ ਦਾ ਉਹਦੇ ਅਬੋਹਰ ਵਾਲੇ ਵਪਾਰੀ ਦਾ ਕਤਲ ਕੀਤਾ ਗਿਆ, ਕਿਤੇ ਕਿਤੇ। ਬਹੁਤ ਹੀ ਜ਼ਿਆਦਾ ਲੋਕ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ।
ਬਿਲਕੁਲ ਜੀ ਬਿਲਕੁਲ, ਇਹ ਸੀ PRTC ਠੇਕਾ ਮੁਲਾਜ਼ਮਾਂ ਦੇ ਆਗੂ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਪੰਜਾਬ ਸਰਕਾਰ PRTC ਅਤੇ ਪਨਬੱਸ ਠੇਕਾ ਮੁਲਾਜ਼ਮਾਂ ਦੀਆਂ ਮੰਗਾਂ ਨਹੀਂ ਮੰਨਦੀ, ਓਨੇ ਤੱਕ ਸਾਡੇ ਵੱਲੋਂ ਸੰਘਰਸ਼ ਜਾਰੀ ਰਹਿਣਗੇ ਅਤੇ ਜਿਹੜੇ ਇਹ ਸੰਘਰਸ਼ ਹੈ ਹੋਰ ਤਿੱਖੇ ਕੀਤੇ ਜਾਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਬਠਿੰਡਾ।